ਮੈਨੂੰ ਇੱਕ ਗੱਲ ਦੱਸੋ, ਮੇਰਾ ਚਾਚਾ ਦਾ ਜੀ ਜਿਹੜਾ ਤੁਸੀਂ ਮਾਰਤਾ ਧੱਕਾ ਦੇ ਕੇ। ਸਰ, ਵੇਟ ਤਾਂ ਕਰ ਰਹੇ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਕਿ ਔਨ ਡਿਊਟੀ ਹੈ, ਗਨ ਦੇਖੋ ਉਹਨਾਂ ਨੇ ਬਿਨਾਂ ਪ੍ਰੋਟੈਕਸ਼ਨ ਦੇ ਪਾਈ ਹੋਈ ਹੈ ਜੀ।
ਬ੍ਰਦਰ, ਔਨ ਡਿਊਟੀ ਹੈ, ਕੋਈ ਗੱਲ ਨਹੀਂ। CIA ਇੰਚਾਰਜ, ਜਿਹੜੇ CIA ਸਟਾਫ ਹੈ ਸਾਡਾ, ਬਿਨਾਂ ਵਰਦੀ ਤੋਂ ਵੀ ਚੱਲ ਸਕਦਾ, ਚੱਲਦਾ ਹੁੰਦਾ, ਐਡੀ ਕੋਈ ਗੱਲ ਨਹੀਂ।
ਸਰ, ਇਹ ਫਸਟ ਟਾਈਮ ਮੈਂ ਦੇਖਿਆ ਜਿਹੜਾ ਬੰਦਾ ਇਸ ਲੁੱਕ ਦੇ ਵਿੱਚ ਹੈ।
ਨਹੀਂ ਨਹੀਂ ਬ੍ਰਦਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬ੍ਰਦਰ, ਕੋਈ ਗੱਲ ਤੁਹਾਨੂੰ ਸਾਰਾ ਸਾਰਾ
ਮੈਂ ਫਸਟ ਟਾਈਮ ਆ ਬੰਦਾ ਦੇਖਿਆ ਜਿਹੜਾ ਇਸ ਲੁੱਕ ਦੇ ਵਿੱਚ ਹੈ।
ਹੋ ਗਈ ਜੀ, ਸਾਡੇ ਬੰਦੇ ਡੈਥ ਹੋਈ, ਤੁਹਾਨੂੰ ਇਨਸਾਫ ਦਿਵਾਓ ਜੀ। ਸਿਵਲ ਪੁਲਿਸ ਵਾਲੇ ਮੇਰੇ ਮਾਸੜ ਨੂੰ ਧੱਕਾ ਮਾਰੇ ਐਂ ਕਰਕੇ, ਉਹਦੇ ਮੌਕੇ ਤੇ ਡੈਥ ਹੋ ਗਈ।
ਆਏ ਸੀ ਇਹ ਸਟਾਫ ਵਾਲੇ, ਕੋਈ ਬੰਦਾ ਪਤਾ ਨਹੀਂ ਕਿਹੜੇ ਮਹਿਕਮੇ ਤੋਂ ਤਾਂ ਉਹਨੇ ਧੱਕਾ ਮਾਰਿਆ ਕਿ ਉਹ ਬੰਦਾ ਦਿਲ ਦਾ ਮਰੀਜ਼ ਤਾਂ ਉਹਨੂੰ ਹਾਰਟ ਅਟੈਕ ਆ ਗਿਆ।
ਮੌਕਾ ਹੀ ਵਾਰਦਾਤ ਤੇ ਬੰਦੇ ਆ ਗਏ ਜੀ ਸਾਡੇ।
ਜਿਹੜੀ ਅਸੀਂ ਪਿੰਡ ਵਾਲੇ ਆ ਚਾਹੁੰਦੇ ਵੀ ਇਹ ਤੇ ਬੰਦੇ ਤੇ ਵੈਰੀਫਾਈ ਕਰਕੇ ਇਹਤੇ ਕਾਰਵਾਈ ਕਰੋ, ਇਹਦੇ 302 ਦਾ ਪਰਚਾ ਪਾ ਕੇ ਇਹਨੂੰ ਅੰਦਰ ਘੇਰੋ ਬੰਦੇ ਨੂੰ।
ਮੁੱਲਾਂਪੁਰ ਗਰੀਬਦਾਸ ਦੇ ਵਿੱਚ ਉਦੋਂ ਹੜਕੰਪ ਮਚ ਗਿਆ ਜਦੋਂ CIA ਦੀ ਪੁਲਿਸ ਜਿਹੜੀ ਆ ਉੱਥੇ ਰੇਡ ਕਰਨ ਆਈ ਸੀ ਅਤੇ ਇੱਕ ਬੰਦੇ ਦੀ ਮੌਕੇ ਤੇ ਹੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ। ਪਰ ਪਰਿਵਾਰ ਇਲਜ਼ਾਮ ਲਗਾ ਰਿਹਾ ਕਿ ਪੁਲਿਸ ਦੇ ਵੱਲੋਂ ਉਸ ਨੂੰ ਧੱਕਾ ਦਿੱਤਾ ਗਿਆ ਸੀ, ਜਿਸ ਕਰਕੇ ਮੌਕੇ ਤੇ ਹੀ ਬੰਦੇ ਦੀ ਮੌਤ ਹੋ ਗਈ। ਜਦੋਂ ਇਹ ਸਾਰੀ ਘਟਨਾ ਘਟੀ ਤਾਂ ਉਸ ਤੋਂ ਬਾਅਦ ਉੱਥੇ ਮਾਹੌਲ ਜਿਹੜਾ ਤਣਾਅਪੂਰਨ ਬਣ ਗਿਆ। ਪਰਿਵਾਰ ਲਗਾਤਾਰ ਉੱਥੇ ਉਹਨਾਂ ਦਾ ਵਿਰੋਧ ਕਰ ਰਿਹਾ ਸੀ। ਦਰਅਸਲ CIA staff ਜਿਹੜਾ ਉੱਥੇ ਰੇਡ ਕਰਨ ਦੇ ਲਈ ਪਹੁੰਚਿਆ ਸੀ ਮੁੱਲਾਂਪੁਰ ਗਰੀਬਦਾਸ ਦੇ ਵਿੱਚ, ਤਾਂ ਉਸ ਵਕਤ ਇਹ ਹੜਕੰਪ ਮਚਦਾ ਦਿਖਾਈ ਦਿੱਤਾ। ਪਰਿਵਾਰ ਕੀ ਕੁਝ ਕਹਿ ਰਿਹਾ, ਆਓ ਤੁਹਾਨੂੰ ਸੁਣਵਾ ਦਿੰਦੇ ਹਾਂ।
ਮੈਨੂੰ ਇੱਕ ਗੱਲ ਦੱਸੋ, ਮੇਰਾ ਚਾਚਾ ਦਾ ਜੀ ਜਿਹੜਾ ਤੁਸੀਂ ਮਾਰਤਾ ਧੱਕਾ ਦੇ ਕੇ, ਤੁਸੀਂ ਇੱਕ ਗੱਲ ਦੱਸੋ, ਉਹ ਤੁਸੀਂ ਕਹਿ ਰਹੇ ਔਨ ਡਿਊਟੀ ਹੈ।
ਮੇਰੇ ਬ੍ਰਦਰ, ਪਹਿਲਾਂ ਗੱਲ ਸੁਣ ਲਾ। ਇੱਕ ਮਿੰਟ ਬ੍ਰਦਰ, ਤੈਨੂੰ
ਹਾਂਜੀ
ਐਸਐਚਓ ਸਾਹਿਬ ਵੈਰੀਫਾਈ ਕਰਨੇ ਆਏ ਵੇ ਆ, ਪਹਿਲਾਂ
ਸਾਰੇ ਫੈਕਟ ਦਾ ਪਤਾ ਹੈ,
ਹਾਂ, ਮੈਂ
ਫੈਕਸ
ਠੀਕ ਹੈ ਨਾ?
ਤੁਹਾਡੇ
ਹੀ ਸੁਣਨ ਆਏ ਆ।
ਮੈਂ ਹੁਣੇ ਤੁਹਾਡੇ ਸਾਹਮਣੇ ਹੀ ਆਇਆ, ਠੀਕ ਹੈ?
ਤੁਸੀਂ ਮੰਨ ਗਏ। ਹਾਂਜੀ, ਅਸੀਂ ਮੰਨ ਗਏ। ਹਾਂਜੀ ਸਰ, ਵੇਟ ਤਾਂ ਕਰ ਰਹੇ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਕਿ ਔਨ ਡਿਊਟੀ ਹੈ, ਗਨ ਦੇਖੋ ਉਹਨਾਂ ਨੇ ਬਿਨਾਂ ਪ੍ਰੋਟੈਕਸ਼ਨ ਦੇ ਪਾਈ ਹੋਈ ਹੈ ਜੀ।
ਤੁਸੀਂ ਵੇਟ ਕਰੋ ਥੋੜੀ ਜਿਹੀ। ਬ੍ਰਦਰ, ਔਨ ਡਿਊਟੀ ਹੈ, ਕੋਈ ਗੱਲ ਨਹੀਂ। CIA ਇੰਚਾਰਜ, ਜਿਹੜੇ CIA ਸਟਾਫ ਹੈ ਸਾਡਾ, ਬਿਨਾਂ ਵਰਦੀ ਤੋਂ ਵੀ ਚੱਲ ਸਕਦਾ, ਚੱਲਦਾ ਹੁੰਦਾ, ਐਡੀ ਕੋਈ ਗੱਲ ਨਹੀਂ ਹੈਗੀ।
ਸਰ, ਇਹ ਫਸਟ ਟਾਈਮ ਮੈਂ ਦੇਖਿਆ ਜਿਹੜਾ ਬੰਦਾ ਇਸ ਲੁੱਕ ਦੇ ਵਿੱਚ ਹੈ।
ਨਹੀਂ ਨਹੀਂ ਬ੍ਰਦਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬ੍ਰਦਰ, ਕੋਈ ਗੱਲ ਤੁਹਾਨੂੰ ਸਾਰਾ ਸਾਰਾ
ਮੈਂ ਫਸਟ ਟਾਈਮ ਆ ਬੰਦਾ ਦੇਖਿਆ ਜਿਹੜਾ ਇਸ ਲੁੱਕ ਦੇ ਵਿੱਚ ਹੈ।
ਹੋ ਗਈ ਜੀ, ਸਾਡੇ ਬੰਦੇ ਡੈਥ ਹੋਈ, ਤੁਹਾਨੂੰ ਇਨਸਾਫ ਦਿਵਾਓ ਜੀ।
ਕਿਆ ਦਿੱਕਤ ਹੈ, ਕਿਆ ਗੱਲ ਹੈ ਸਾਰੀ?
ਸਾਡੇ ਨਾ ਸੋਮਵਾਰ ਮਾਰਕੀਟ ਬੰਦ ਰਹਿੰਦੀ ਹੈ, ਤਾਂ ਕਿ ਸਿਆਣੇ ਬਿਆਣੇ ਸਾਰੇ ਇਕੱਠੇ ਹੋ ਕੇ ਇੱਥੇ ਬਹਿ ਜਾਂਦੇ ਆ, ਕੋਈ ਤਾਸ਼ ਖੇਡਦਾ, ਜਾਣ ਕਿੱਥੇ ਸਿਆਣੇ ਬਿਆਣੇ। ਤਾਂ ਇੱਕ ਸਿਵਲ ਪੁਲਿਸ ਵਾਲੇ ਮੇਰੇ ਮਾਸੜ ਨੂੰ ਧੱਕਾ ਮਾਰੇ ਐਂ ਕਰਕੇ, ਉਹਦੇ ਮੌਕੇ ਤੇ ਡੈਥ ਹੋ ਗਈ। ਹਾਂਜੀ, ਡੈਥ ਹੋ ਗਈ ਸਾਡੇ ਹੁਣ। ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ?
ਬਸ ਅੱਧਾ ਘੰਟਾ ਹੋ ਗਿਆ ਜੀ, ਅੱਧਾ ਪੌਣਾ ਘੰਟਾ। ਜਦੋਂ ਅਸੀਂ ਆਵਾਜ਼ ਉਠਾਉਣ ਲੱਗੇ।
ਇਹ ਜਗ੍ਹਾ ਕਿਹੜੀ ਹੈ?
ਇਹ ਮੁੱਲਾਂਪੁਰ ਗਰੀਬਦਾਸ ਦਾ ਰਕਬਾ ਹੈ। ਹਾਂਜੀ।
ਕਿਆ ਇਹ ਜਗ੍ਹਾ ਦਾ ਕੋਈ ਨਾਮ ਹੈ?
ਇਹ ਮੁੱਲਾਂਪੁਰ ਕੇ ਮੇਨ ਬੱਸ ਸਟੈਂਡ ਦੇ ਪਿੱਛੇ ਸਾਡਾ ਫਾਰਮ ਛੋਟਾ ਜਿਹਾ, ਉੱਥੇ ਬਹਿ ਜਾਂਦੇ ਆਪਾਂ ਟਾਈਮ ਪਾਸ ਦੀ।
ਬਾਈ, ਉਰੇ ਟਾਈਮ ਪਾਸ ਵਾਸਤੇ ਸਾਰੇ ਆਪਣੇ ਪਿੰਡ ਦੇ ਬਜ਼ੁਰਗ ਸਾਰੇ ਉਰੇ ਤਾਸ਼ ਖੇਡਦੇ ਟਾਈਮ ਪਾਸ ਵਾਸਤੇ ਆ ਕੇ। ਕੋਈ ਜਿਨ੍ਹਾਂ ਦਾ ਹੈਗਾ ਉਹ ਬਹਿ ਗਿਆ ਨਾਲ, ਦੋ ਚਾਰ ਯਾਰ ਦੋਸਤ ਬਹਿ ਗਏ, ਹੋਰ ਖੇਲਣ ਦੇ ਨਾਲ ਬਹਿ ਕੇ ਟਾਈਮ ਪਾਸ ਵਾਸਤੇ।
ਸਾਡਾ ਕੋਈ ਐਵੇਂ ਦਾ ਮੋਟੀਵੇਸ਼ਨ ਨਹੀਂ ਹੈ।
ਠੀਕ ਹੈ ਜੀ। ਆਏ ਸੀ ਇਹ ਸਟਾਫ ਵਾਲੇ, ਕੋਈ ਬੰਦਾ ਪਤਾ ਨਹੀਂ ਕਿਹੜੇ ਮਹਿਕਮੇ ਤੋਂ ਤਾਂ ਉਹਨੇ ਧੱਕਾ ਮਾਰਿਆ ਕਿ ਉਹ ਬੰਦਾ ਦਿਲ ਦਾ ਮਰੀਜ਼ ਤਾਂ ਉਹਨੂੰ ਹਾਰਟ ਅਟੈਕ ਆ ਗਿਆ।
ਮੌਕਾ ਹੀ ਵਾਰਦਾਤ ਤੇ ਬੰਦੇ ਆ ਗਏ ਜੀ ਸਾਡੇ।
ਜਿਹੜੀ ਅਸੀਂ ਪਿੰਡ ਵਾਲੇ ਆ ਚਾਹੁੰਦੇ ਵੀ ਇਹ ਤੇ ਬੰਦੇ ਤੇ ਵੈਰੀਫਾਈ ਕਰਕੇ ਇਹਤੇ ਕਾਰਵਾਈ ਕਰੋ, ਇਹਦੇ 302 ਦਾ ਪਰਚਾ ਪਾ ਕੇ ਇਹਨੂੰ ਅੰਦਰ ਘੇਰੋ ਬੰਦੇ ਨੂੰ।
ਮੌਕੇ ਤੇ ਕੌਣ ਮੌਕੇ ਇਸ ਜਿਹੜੇ ਇੱਥੇ ਜਿਸ ਟਾਈਮ ਬੰਦੇ ਦੀ
ਨਹੀਂ, ਉਹ ਵੀ ਉਰੀ ਹੈ ਜੀ ਜਿਹੜੇ ਮੌਕੇ ਤੇ ਸੀਗੇ ਜੀ। ਠੀਕ ਹੈ ਜੀ, ਬੰਦੇ ਤੁਰੰਤ ਇਹ ਪਰਚਾ ਪਾਓ, ਉਹਨੂੰ ਅੰਦਰ ਘੇਰੋ ਜੀ। ਸਾਡੀ ਮੰਗ ਆਹ ਹੈ ਜੀ, ਪਿੰਡ ਦੀ ਪੰਚਾਇਤ ਦੀ ਵੀ ਮੰਗ ਆਹੀ ਹੈ ਜੀ, ਪਿੰਡ ਦੇ ਵਾਸੀਆਂ ਦੀ ਮੰਗ ਆਹੀ ਹੈ ਜੀ।
ਪੰਚਾਇਤ ਮੈਂਬਰ ਕਿਹੜੇ ਕਿਹੜੇ ਆਏ?
ਪੰਚਾਇਤ ਸਾਰੀ ਪੰਚਾਇਤ ਉਰੇ ਹਾਜ਼ਰ ਹੈ ਜੀ। ਸਾਰੇ ਪਿੰਡ ਦੀ ਆਹੀ ਰਿਕੁਐਸਟ ਹੈ ਜੀ ਵੀ ਇਹਨਾਂ ਦਾ ਕਾਰਵਾਈ ਕਰਕੇ ਇਹਨਾਂ ਨੂੰ ਅੰਦਰ ਘੇਰੋ, 302 ਦਾ ਪਰਚਾ ਇਹਨਾਂ ਤੇ ਪਾਓ।
ਇਹਨਾਂ ਦੇ ਫਾਦਰ ਸਾਹਿਬ ਹੈ ਬੱਬੂ ਰਕੇਸ਼ ਕੁਮਾਰ ਸੋਨੀ।
ਰਕੇਸ਼ ਕੁਮਾਰ ਸੋਨੀ।
ਅੱਛਾ, ਤੁਸੀਂ ਬੇਟੇ ਹੈ?
ਹਾਂਜੀ, ਹਾਂਜੀ।
ਮੈਂ ਨਾ ਉਹਨਾਂ ਦਾ, ਮੇਰੇ ਮਾਸੜ ਜੀ ਸੀ ਉਹ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ। ਐਕਚੁਅਲੀ ਨਾ ਸਾਰੇ ਜਣੇ ਬੈਠੇ ਹੁੰਦੇ, ਸੋਮਵਾਰ ਸਾਡੀ ਮਾਰਕੀਟ ਕਲੋਜ਼ ਹੁੰਦੀ ਹੈ, ਟਾਈਮ ਪਾਸ ਲਈ ਬੈਠੇ ਹੁੰਦੇ। ਸਾਡਾ ਕੋਈ, ਮੇਰਾ ਨਾਮ ਵਿਸ਼ਾਲ ਜੰਡ ਹੈ, ਸਾਡਾ ਕੋਈ ਇੱਥੇ ਅੱਡਾ ਨਹੀਂ ਹੈ, ਜੂਆ ਅਸੀਂ ਖਿਲਾਉਂਦੇ ਕੁਛ ਨਹੀਂ, ਸਾਡਾ ਆਪਣਾ ਫਾਰਮ ਹੈ, ਬਹਿੰਦੇ ਸ਼ਾਮ ਨੂੰ ਸਾਰੇ ਬਹਿ ਜਾਂਦੇ ਟਾਈਮ ਪਾਸ ਲਈ, ਸਭ ਆ ਕੇ ਇੱਥੇ ਬਹਿ ਜਾਂਦੇ। ਸਾਡਾ ਦਰਵਾਜ਼ਾ ਵੀ ਖੁੱਲ੍ਹਾ ਹੀ ਹੁੰਦਾ, ਕੋਈ ਨਹੀਂ ਦਰਵਾਜ਼ਾ ਬੰਦ, ਕੁਛ ਨਹੀਂ, ਨਾ ਕਿਸੇ ਨਾਲ ਕੋਈ ਵੀਡੀਓ ਹੈ, ਨਾ ਕੋਈ ਕਿਨੋਂ ਕਲਿੱਪ ਹੈ ਕਿ ਜੂਆ ਖੇਲਦੇ ਦੀ ਵੀਡੀਓ। ਸਿਰਫ 10 ਪੱਤੀ ਖੇਲਦੇ ਟਾਈਮ ਪਾਸ ਲਈ, 10 ਪੱਤੇ ਸਾਰੇ ਲੋਕ ਖੇਲਦੇ ਆ ਟਾਈਮ ਪਾਸ ਲਈ।
ਇੱਥੇ ਆਏ ਸੀ ਜਿਨ੍ਹਾਂ ਦੀ ਮੌਤ ਹੋਈ, ਉਹਨਾਂ ਦਾ ਨਾਮ ਕੀ ਹੈ?
ਰਕੇਸ਼ ਕੁਮਾਰ ਸੋਨੀ।
ਕੀ ਕਰ ਰਹੀ ਸੀ ਇੱਥੇ?
ਉਹ ਬੈਠੇ ਸੀ ਵੈਸੇ ਟਾਈਮ ਪਾਸ ਲਈ ਬੈਠੇ ਸੀ।
ਅੱਛਾ।
ਹਾਂਜੀ।
ਮੌਤ ਕਿਸ ਤਰ੍ਹਾਂ ਹੋਈ?
ਮੌਤ ਐਕਚੁਅਲੀ ਸੋਮਵਾਰ ਛੁੱਟੀ ਸੀ।
ਸੋਮਵਾਰ ਛੁੱਟੀ
ਐਕਚੁਅਲੀ ਹੜਬੜਾਹਟ ਕਰਕੇ ਨਾ ਉਹ ਇੱਕ ਸਿਵਲ ਨੂੰ ਧੱਕਾ ਮਾਰਿਆ, ਉਹਨਾਂ ਦੇ ਮੌਕੇ ਤੇ ਹੀ ਡੈਥ ਹੋ ਗਈ।
ਹੁਣ ਦੇਖਣਾ ਇਹ ਹੋਵੇਗਾ ਕਿ ਪਰਿਵਾਰ ਨੇ ਜੋ ਇਲਜ਼ਾਮ ਲਗਾਏ ਨੇ ਉਹ ਸੱਚ ਸਾਬਤ ਹੁੰਦੇ ਨੇ ਜਾਂ ਫਿਰ ਜੋ CIA staff ਕਹਿ ਰਿਹਾ ਉਹ ਸੱਚ ਸਾਬਤ ਹੁੰਦਾ। ਆਖਰ ਗਲਤੀ ਕਿਸ ਦੀ ਹੈ? ਪਰ ਬੰਦੇ ਦੀ ਜਾਨ ਤਾਂ ਗਈ ਹੈ, ਇਨਸਾਨ ਦੀ ਜਾਨ ਗਈ ਹੈ, ਜਿਸ ਕਰਕੇ ਉੱਥੇ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਹੰਗਾਮਾ ਕੀਤਾ। ਹੁਣ ਦੇਖਣਾ ਇਹ ਹੋਵੇਗਾ ਕਿ ਜਾਂਚ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਵੇਗਾ, ਕੌਣ ਸੱਚਾ ਹੈ ਤੇ ਕੌਣ ਝੂਠਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।